ਕਿਉਂਕਿ ਡੇਰੇ ਦਾ ਮੁੱਦਾ ਫਿਲਹਾਲ ਚੱਲਦਾ ਪਿਆ ਹੈ, ਰਾਮ ਰਹੀਮ ਨੂੰ ਮਾਫੀ ਦਾ। ਪਰਮਿੰਦਰ ਸਿੰਘ ਢੀਂਡਸਾ ਵੀ ਤਾਂ ਡੇਰੇ ਗਏ।
ਉਹਨਾਂ ਤਾਂ ਮਾਫੀ ਮੰਗੀ ਹੈ, ਅਕਾਲ ਤਖਤ ਨੇ ਸਜ਼ਾ ਲਾਈ ਹੈ ਉਹਨਾਂ ਨੂੰ।
ਅਗਰ ਸੁਖਬੀਰ ਸਿੰਘ ਬਾਦਲ ਵੀ ਹੁਣ ਮਾਫੀ ਮੰਗਦੇ ਨੇ, ਜੋ ਸਪਸ਼ਟੀਕਰਨ ਉਹਨਾਂ ਨੇ ਦਿੱਤਾ, ਹਾਲਾਂਕਿ ਬੰਦ ਲਿਫਾਫੇ 'ਚ ਹੈ, ਅਗਰ ਸਪਸ਼ਟੀਕਰਨ ਉਹ ਮਾਫੀ ਮੰਗਦੇ ਨੇ, ਉਹਨਾਂ ਨੂੰ ਵੀ ਸਜ਼ਾ ਲੱਗਦੀ ਹੈ, ਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਉਸ ਤਰ੍ਹਾਂ ਮਾਫ ਕਰ ਦਿੱਤਾ ਜਾਏਗਾ ਜਿਸ ਤਰ੍ਹਾਂ ਪਰਮਿੰਦਰ ਸਿੰਘ ਢੀਂਡਸਾ ਨੂੰ ਵੀ ਕਲੀਨ ਚਿੱਟ ਦਿੱਤੀ ਗਈ ਹੈ?
ਇਹ ਤਾਂ ਹੁਣ ਇਹ ਮੈਂ ਅੱਜ ਨਹੀਂ ਕਹਿ ਸਕਦਾ ਜਥੇਦਾਰਾਂ ਨੇ ਕਰਨਾ।
ਪਰਮਿੰਦਰ ਸਿੰਘ ਢੀਂਡਸਾ ਡੇਰੇ ਦੀਆਂ ਵੋਟਾਂ ਕਾਰਨ ਜਿੱਤੇ ਨੇ, ਇਹ ਸਵਾਲ ਕੱਲ ਵੀ ਉੱਠੇ, ਸੋ ਤੁਸੀਂ ਰੋਕਿਆ ਨਹੀਂ ਉਸ ਵਕਤ?
ਨਹੀਂ, ਇਹ ਮੇਰਾ ਕੋਈ ਉਹਦੇ ਨਾਲ ਸੰਬੰਧ ਨਹੀਂ।
ਇਸ ਬਾਬਤ ਕੋਈ ਗੱਲ ਨਹੀਂ ਹੋਈ ਜਦੋਂ ਡੇਰੇ ਤੇ ਵੋਟ ਮੰਗਣ ਗਏ, ਕਿਉਂਕਿ ਇਹ ਵੀ ਤਾਂ ਰੌਲਾ ਫਿਲਹਾਲ ਚੱਲਦਾ।
ਨਾ ਉਹਨੇ ਮੈਨੂੰ ਪੁੱਛਿਆ ਸੀ, ਮੈਂ ਕਿਹਾ ਵੀ ਜਾਓ ਸਜ਼ਾ ਲਵਾਓ।
ਸਵਾਲ ਤੁਹਾਡੇ ਤੇ ਇਸ ਕਾਰਨ ਵੀ ਕਿ ਸ਼ਾਇਦ ਤੁਸੀਂ ਆਪਣੇ ਬੇਟੇ ਦੀ ਪੋਲਿਟਿਕਸ ਨੂੰ ਬਚਾਉਣ ਦੇ ਲਈ ਇੰਨੀ ਜਦੋਜਹਿਦ ਕਰਦੇ ਵੇਖ ਰਹੇ ਹੋ।
ਨਹੀਂ, ਮੈਨੂੰ ਦੱਸੋ, ਇਹ ਕੋਈ ਮੇਰੇ ਬੇਟੇ ਦਾ ਇਕੱਲੇ ਦਾ ਸਵਾਲ ਹੈ?
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਸੁਖਬੀਰ ਸਿੰਘ ਬਾਦਲ ਨੇ ਜਿਨ੍ਹਾਂ ਨੂੰ ਸਰਪ੍ਰਸਤ ਕਿਹਾ, ਉਹਨਾਂ ਨੂੰ ਸਰਪਲਸ ਯਾਨੀ ਕਿ ਵਾਧੂ ਕਹਿ ਕੇ ਪਾਰਟੀ ਚੋਂ ਬਾਹਰ ਕੱਢ ਦਿੱਤਾ। ਸੀਨੀਅਰ ਲੀਡਰ 88 ਸਾਲ ਦੇ ਸੁਖਦੇਵ ਸਿੰਘ ਢੀਂਡਸਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ Punjab Tak ਤੇ।
ਬਹੁਤ ਤੁਹਾਡਾ ਮਿਹਰਬਾਨੀ ਬੇਟਾ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹੁਣ ਤੁਹਾਨੂੰ ਅਕਾਲੀ ਲੀਡਰ ਕਹੀਏ ਜਾਂ ਸਾਬਕਾ ਅਕਾਲੀ ਲੀਡਰ ਕਹੀਏ, ਕੀ ਕਹਿ ਕੇ ਸੰਬੋਧਿਤ ਕਰੀਏ?
ਨਹੀਂ, ਮੈਂ ਤਾਂ ਅਕਾਲੀ ਹਾਂ, ਅਕਾਲੀ ਰਹਾਂਗੇ ਅਸੀਂ। akali dal ਤੋਂ ਸਾਨੂੰ ਕੌਣ ਕੱਢ ਸਕਦਾ? ਕੋਈ ਨਹੀਂ ਕੱਢ ਸਕਦਾ। ਅਸੀਂ ਅਕਾਲੀ ਰਹਾਂਗੇ, ਅਕਾਲੀ ਹੈਗੇ ਅਸੀਂ, ਉਦੋਂ ਵੀ ਅਕਾਲੀ ਰਹੇ ਹਾਂ, ਜਦੋਂ ਵੱਖਰੇ ਹੋਏ ਉਦੋਂ ਵੀ ਅਕਾਲੀ ਸੀ। ਅਸੀਂ akali dal ਨਹੀਂ ਕਰ ਸਕਦੇ।
akali dal ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਵੱਲੋਂ, ਉਹਨਾਂ ਦੇ ਧੜੇ ਵੱਲੋਂ ਅਸੀਂ ਕਹਿ ਸਕਦੇ ਜਿਹੜਾ ਫੈਸਲਾ ਲਿਆ ਗਿਆ, ਲੋਕਾਂ ਦੇ ਮਨ 'ਚ ਇਹ ਸਵਾਲ ਆ ਰਿਹਾ ਕਿ 4 ਮਹੀਨੇ ਅੰਦਰ ਐਸਾ ਕੀ ਹੋਇਆ? ਮਾਰਚ ਮਹੀਨੇ 'ਚ ਤੁਸੀਂ ਸਾਰੇ ਹੱਥ 'ਚ ਹੱਥ ਪਾ ਕੇ ਇੱਕ ਸ਼ਕਤੀ ਪ੍ਰਦਰਸ਼ਨ ਕਰਦੇ ਹੋ, ਇਕਜੁੱਟਤਾ ਦਾ ਸੁਨੇਹਾ ਦੇ ਰਹੇ ਹੋ, ਤੇ ਕਈ ਕਹਿ ਰਹੇ ਟਿਕਟ ਦਾ ਰੌਲਾ ਪਿਆ ਕਿ ਤੁਹਾਡੇ ਬੇਟੇ ਨੂੰ ਟਿਕਟ ਨਹੀਂ ਦਿੱਤੀ ਗਈ, ਇਸ ਕਾਰਨ ਸ਼ਾਇਦ ਸੁਖਦੇਵ ਸਿੰਘ ਢੀਂਡਸਾ ਇੰਨੇ ਬਾਗੀ ਹੋ ਗਏ, ਸੁਖਬੀਰ ਸਿੰਘ ਬਾਦਲ ਦੇ ਖਿਲਾਫ ਹੋ ਗਏ। ਕੀ ਹੋਇਆ ਇਹਨਾਂ 4 ਮਹੀਨਿਆਂ 'ਚ?
ਨਹੀਂ ਨਹੀਂ, ਮੇਰਾ ਕੋਈ ਸਵਾਲ ਹੀ ਨਹੀਂ ਸੀ, ਨਾ ਮੈਂ ਟਿਕਟ ਮੰਗਿਆ, ਨਾ ਮੇਰਾ ਟਿਕਟ 'ਤੇ ਕੋਈ ਸਵਾਲ ਸੀ। ਕਿਉਂਕਿ ਮੈਂ ਜਦੋਂ ਪਿਛਲੀ ਵਾਰੀ ਵੀ ਇਹਨੂੰ ਟਿਕਟ ਦਿੱਤਾ ਪਰਮਿੰਦਰ ਨੂੰ, ਮੈਂ ਇਹਨੂੰ ਕਿਹਾ ਸੀ ਟਿਕਟ ਨਾ ਲੈ, ਉਹਨੇ ਲੈ ਲਿਆ। ਮੈਂ ਬਾਈਕਾਟ ਕਰਤਾ, ਮੈਂ ਨਹੀਂ ਜਾ, ਮੈਂ ਉਹਦੀ ਇਲੈਕਸ਼ਨ 'ਚ ਨਹੀਂ ਗਿਆ। ਇਸ ਕਰਕੇ ਮੇਰਾ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਮੈਂ ਟਿਕਟ ਮੰਗਿਆ ਹੋਵੇ ਜਾਂ ਉਹਨਾਂ ਨੂੰ ਪੁੱਛੇ। ਇਹ ਮੈਨੂੰ ਇਹ ਜ਼ਰੂਰ ਕਿਹਾ ਸੀ ਉਹਨੇ, ਸੁਖਬੀਰ ਨੇ ਤੁਹਾਡੇ ਸਾਹਮਣੇ ਕਿਹਾ ਸੀ ਕਿ ਮੈਂ ਸੰਗਰੂਰ ਜ਼ਿਲ੍ਹੇ 'ਚ ਕੋਈ ਫੈਸਲਾ ਨਹੀਂ ਕਰਦਾ, ਜੋ ਤੁਸੀਂ ਕਹੋਗੇ ਉਹੀ ਹੋਊਗਾ।
ਇਕਬਾਲ ਸਿੰਘ ਝੁੰਦਾ ਜੀ ਤੁਹਾਨੂੰ ਮਨਜ਼ੂਰ ਨਹੀਂ ਸੀ?
ਨਹੀਂ ਨਹੀਂ, ਮੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਕੀਤੀ।
ਜੇ ਮੇਰੇ ਨਾਲ ਕੋਈ ਗੱਲ ਕਰਦੇ ਤਾਂ ਹੀ ਮੈਂ ਕਰਦਾ ਨਾ।
ਪਰ ਥੋੜਾ ਤਾਂ ਤੁਹਾਨੂੰ ਗਿਲਾ ਇਸ ਚੀਜ਼ ਦਾ ਰਿਹਾ ਹੋਏਗਾ, ਕਿਉਂਕਿ ਅਸੀਂ ਮੀਡੀਆ 'ਚ ਇਸ ਚੀਜ਼ ਨੂੰ ਦੇਖਿਆ ਕਿ ਜਦੋਂ ਟਿਕਟ ਅਨਾਉਂਸ ਹੁੰਦੀ ਹੈ, ਉਸ ਤੋਂ ਬਾਅਦ ਅਸੀਂ ਵੀ ਕੋਸ਼ਿਸ਼ ਕੀਤੀ ਤੁਹਾਡੇ ਨਾਲ ਗੱਲਬਾਤ ਕਰਨ ਦੀ, ਤੁਹਾਡਾ ਹੀ ਗਿਲਾ ਰਿਹਾ ਕਿ ਮੇਰੇ ਬੇਟੇ ਨੂੰ ਟਿਕਟ ਨਹੀਂ ਦਿੱਤੀ ਗਈ, ਸ਼ਾਇਦ ਪ੍ਰੋਮਿਸ ਹੋਈ ਸੀ ਟਿਕਟ।
ਇਹ ਕਦੋਂ ਕਿਹਾ ਮੈਂ, ਕਿੱਥੇ ਕਿਹਾ ਮੈਂ?
ਮਤਲਬ ਗਿਲਾ ਇੱਕ ਤੁਹਾਡੀ ਇੱਕ ਨਾਰਾਜ਼ਗੀ ਥੋੜੀ ਸੀ ਕਿ ਨਹੀਂ ਸੀ ਟਿਕਟ ਨੂੰ ਲੈ ਕੇ ਕੋਈ ਨਾਰਾਜ਼ਗੀ ਨਹੀਂ?
ਨਹੀਂ, ਕਿਉਂ ਸੀ? ਮੈਂ ਕਿੱਥੇ, ਮੇਰੀ ਕੋਈ ਨਾਰਾਜ਼ਗੀ ਨਹੀਂ ਸੀ, ਮੇਰੀ ਕੋਈ ਨਾਰਾਜ਼ਗੀ ਨਹੀਂ, ਉਹਦੀ ਆਪਦੀ ਨਾਰਾਜ਼ਗੀ ਹੋ ਸਕਦੀ ਹੈ। ਮੈਂ ਤਾਂ ਉਹਨੂੰ ਜਦੋਂ ਟਿਕਟ ਦਿੱਤਾ ਉਦੋਂ ਵੀ ਨਹੀਂ ਗਿਆ ਉਹਦੇ ਇਲੈਕਸ਼ਨ 'ਚ, ਤੇ ਮੇਰੀ ਨਾਰਾਜ਼ਗੀ ਕਿਸ ਚੀਜ਼ ਦੀ ਸੀ?
ਤੁਸੀਂ ਲੋਕ ਸਭਾ ਚੋਣਾਂ 'ਚ ਪਾਰਟੀ ਲਈ ਖੁੱਲ੍ਹ ਕੇ ਪ੍ਰਚਾਰ ਕਰਦੇ ਨਜ਼ਰ ਨਹੀਂ ਆਏ, ਕੀ ਹੋਇਆ ਇਹਨਾਂ 4 ਮਹੀਨਿਆਂ 'ਚ?
ਨਹੀਂ, ਮੈਂ ਤਾਂ ਕਿਤੇ ਹੁਣ ਤੁਹਾਨੂੰ ਕਿੰਨੀ ਦੇਰ ਤੋਂ ਮੈਂ ਕਿਸੇ ਵੀ ਟੀਵੀ 'ਤੇ ਆਇਆ ਹੋਵਾਂ, ਮੈਂ ਕਿਸੇ ਪ੍ਰੈਸ 'ਚ ਆਇਆ ਹੋਵਾਂ, ਕਿਉਂਕਿ ਮੈਂ ਤਾਂ ਛੱਡੀ ਬੈਠਾ ਸਾਰਾ ਕੁਛ।
ਉਹੀ ਸਵਾਲ।
ਮੈਨੂੰ ਤਾਂ ਇਹ ਕਹਿੰਦੇ ਸੁਧਾਰ ਕਰਨ ਲਈ ਸੁਧਾਰ ਕਰੀਏ ਆਪਾਂ, ਪਾਰਟੀ ਨੂੰ ਬਚਾਈਏ, ਜੇ ਪਾਰਟੀ ਖੜ੍ਹੀ ਕਰੋ ਦੁਬਾਰਾ, ਉਹ ਸੁਧਾਰ ਕੀਤਾ ਜਾਂਦਾ ਤਾਂ ਕਰੂਗੇ। ਉਹਦਾ ਕਸੂਰ ਇਹੀ ਸੀ ਨਾ, ਉਹਨਾਂ ਦਾ ਕਸੂਰ ਕੀ ਹੈ ਲੀਡਰਾਂ ਦਾ? ਉਹ ਸੁਧਾਰ ਹੀ ਚਾਹੁੰਦੇ ਨਾ ਪਾਰਟੀ 'ਚ, ਹੋਰ ਤਾਂ ਉਹਨਾਂ ਦਾ ਕੋਈ, ਉਹਨਾਂ ਨੇ ਕੋਈ ਮਾੜੀ ਗੱਲ ਤਾਂ ਕੀਤੀ ਨਹੀਂ।
ਕਈਆਂ ਦੇ ਮਨ 'ਚ ਸਵਾਲ ਇਹ ਵੀ ਆਉਂਦਾ ਕਿ ਅਗਰ ਸੁਧਾਰ ਚਾਹੁੰਦੇ, ਅਗਰ ਪਾਰਟੀ ਨੂੰ ਉੱਠਦਾ ਵੇਖਣਾ ਚਾਹੁੰਦੇ ਤਾਂ ਸ਼ਾਇਦ ਲੋਕ ਸਭਾ ਚੋਣਾਂ 'ਚ ਤੁਸੀਂ ਪ੍ਰਚਾਰ ਵੀ ਕਰਦੇ, ਤੁਸੀਂ ਕਿਉਂ ਇੱਕਦਮ ਕੋਨੇ ਵਿੱਚ ਜਾ ਕੇ ਬੈਠ ਗਏ? ਤੇ ਤੁਸੀਂ
ਨਹੀਂ, ਜਿਹਨੇ ਬੁਲਾਇਆ ਸੀ ਗਏ। ਪਰਮਿੰਦਰ ਸਾਰੇ ਥਾਂ 'ਤੇ ਜਾ ਕੇ ਆਇਆ, ਚੰਦੂ ਮਾਜਰੇ 'ਤੇ ਜਾ ਕੇ ਆਇਆ, ਐਨ ਕੇ ਸ਼ਰਮੇ 'ਤੇ ਜਾ ਕੇ ਆਇਆ, ਜਿੱਥੇ ਕਿਸੇ ਨੇ ਬੁਲਾਇਆ ਉੱਥੇ ਗਿਆ। ਇਹ ਨਹੀਂ ਹੈ ਕਿ ਉਹ ਗਿਆ ਨਹੀਂ, ਜਿਹਨੇ ਬੁਲਾਇਆ ਉੱਥੇ ਜਾ ਕੇ ਆਇਆ ਉਹ।
ਤੇ ਸੁਖਬੀਰ ਸਿੰਘ ਬਾਦਲ ਨਾਲ ਹੁਣ ਇਸ ਵਿਚਕਾਰ ਅਸੀਂ ਇੰਨਾ ਰੌਲਾ ਦੇਖ ਰਹੇ ਹਾਂ, ਅੱਗੇ ਕਾਂਗਰਸ ਦਾ ਰੌਲਾ ਚੱਲਦਾ ਸੀ ਧੜੇਬੰਦੀ, ਤੇ ਹੁਣ akali dal 'ਚ ਖੁੱਲ੍ਹ ਕੇ ਪੀਸੀ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਸਰਕਾਰ ਖਿਲਾਫ ਜਾਂ ਕਿਸੇ ਪਾਰਟੀ ਖਿਲਾਫ ਨਹੀਂ, ਆਪਣੀ ਪਾਰਟੀ ਦੇ ਲੀਡਰਾਂ ਖਿਲਾਫ, ਤੇ ਇਹ ਰੌਲਾ ਮੁੱਕੇਗਾ ਕਿਵੇਂ? ਕੀ ਅੰਤ ਹੈ ਇਸ ਰੌਲੇ ਦਾ?
ਨਹੀਂ, ਉਹਦਾ ਮੁੱਕੇਗਾ ਇਹ ਕਿ ਡੈਲੀਗੇਟ ਇਜਲਾਸ ਬੁਲਾਇਆ, ਬੁਲਾਉਣ ਲੱਗਿਆ, ਉਹਦੇ 'ਚ ਇਹ ਆਉਣ, ਆ ਕੇ ਸਾਰੇ ਫੈਸਲਾ ਕਰਨ, ਜਿਹਨੂੰ ਮਰਜ਼ੀ ਚੁਣੇ ਲੋਕ, ਉਹੀ ਪ੍ਰਧਾਨ ਰਹੂਗਾ।
ਮਤਲਬ ਤੁਸੀਂ akali dal ਦੇ ਸਾਰੇ ਲੀਡਰਾਂ ਨੂੰ ਬੁਲਾ ਰਹੇ ਹੋ, ਸੁਖਬੀਰ ਸਿੰਘ ਬਾਦਲ ਤੇ ਹੋਰ ਤਮਾਮ ਜਿਹੜੀ ਲੀਡਰਸ਼ਿਪ
ਜਿੰਨੇ ਡੈਲੀਗੇਟ ਨੇ ਉਹ ਸਾਰੇ ਬੁਲਾਵਾਂਗੇ। ਇਹ ਨਹੀਂ ਹੈ ਕਿ ਅਸੀਂ ਕੁਛ ਬੰਦਿਆਂ ਨੂੰ ਬੁਲਾਵਾਂਗੇ, ਨਹੀਂ, ਅਸੀਂ ਸਾਰੇ ਨੂੰ ਬੁਲਾਵਾਂਗੇ।
ਆਣਗੇ। ਉਹ ਕੋਈ ਤੁਹਾਡੀ ਗੱਲਬਾਤ ਹੋਈ ਹੈ ਇਸ ਰੌਲੇ ਵਿਚਕਾਰ ਜਦੋਂ ਦਾ ਇਹ ਪੂਰਾ ਸ਼ੁਰੂ ਹੋਇਆ?
ਨਹੀਂ, ਅੱਜ ਨਹੀਂ, ਇਹ ਫੈਸਲਾ ਤਾਂ ਹੁਣ ਹੋਇਆ, ਅੱਜ ਹੀ ਕਿਦੋਂ ਹੁਣ ਗੱਲ ਹੋਊਗੀ ਸਾਰਿਆਂ ਨਾਲ।
ਨਹੀਂ, ਪਰ ਫਿਰ ਵੀ ਜਦੋਂ ਇਹ ਪ੍ਰੈਸ ਕਾਨਫਰੰਸ ਤੁਹਾਡੇ ਵੱਲੋਂ ਕੀਤੀ ਜਾਂਦੀ ਹੈ, ਜਲੰਧਰ 'ਚ ਹੁੰਦੀ ਪ੍ਰੈਸ ਕਾਨਫਰੰਸ ਜਾਂ ਤਮਾਮ ਜਦੋਂ ਬਿਆਨਬਾਜ਼ੀ ਹੁੰਦੀ ਹੈ, ਇਸ ਵਿਚਕਾਰ ਕਦੇ ਕਦੇ ਸੁਖਬੀਰ ਸਿੰਘ ਬਾਦਲ ਦਾ ਤੁਹਾਨੂੰ ਫੋਨ ਆਇਆ ਹੋਵੇ? ਕਿਉਂਕਿ ਉਹਨਾਂ ਨੇ ਤੁਹਾਨੂੰ ਸਰਪ੍ਰਸਤ ਮੰਨਿਆ, ਸਰਪ੍ਰਸਤ ਮਤਲਬ ਪੂਰੀ ਪਾਰਟੀ ਦੀ ਜ਼ਿੰਮੇਵਾਰੀ ਤੁਹਾਡੀ, ਹਰ ਫੈਸਲਾ ਤੁਹਾਡਾ, ਤੁਹਾਡੇ ਤੋਂ ਪੁੱਛਗਿੱਛ ਹੋਵੇਗੀ ਹਰ ਚੀਜ਼ ਨੂੰ ਲੈ ਕੇ, ਤੇ ਕੀ ਸੁਖਬੀਰ ਸਿੰਘ ਬਾਦਲ ਨੇ ਕੋਈ ਕਾਲ ਨਹੀਂ ਕੀਤਾ? ਬਿਕਰਮ ਸਿੰਘ ਮਜੀਠੀਆ, ਹਰਸਿਮਰਤ ਕੌਰ ਬਾਦਲ, ਕੋਈ ਤੁਹਾਡੇ ਨਾਲ ਉਹਨਾਂ ਨੇ ਕੰਟੈਕਟ ਨਹੀਂ ਰੱਖਿਆ?
ਨਹੀਂ, ਬਿਕਰਮ ਮਜੀਠੀਆ ਮੇਰੇ ਨਾਲ ਗੱਲ ਕਰਦਾ ਰਿਹਾ, ਲੇਕਿਨ ਉਹ ਮੈਨੂੰ ਕਹਿੰਦਾ ਰਿਹਾ, ਮੈਂ ਕਿਹਾ ਵੀ ਤੇਰੀ ਮਰਜ਼ੀ ਹੈ। ਉਹ ਕਹਿੰਦਾ ਮੈਂ ਉਹਦੀ ਸਪੋਰਟ ਕਰ ਰਿਹਾ, ਪਰਮਿੰਦਰ ਜਿੱਤ ਸਕਦਾ ਤਾਂ ਹੋਰ ਨਹੀਂ ਜਿੱਤ ਸਕਦਾ ਕੋਈ।
ਮੈਂ ਕਿਹਾ ਵੀ ਤੁਹਾਡਾ ਆਪਣਾ ਮਰਜ਼ਾ, ਮੇਰੇ ਨਾਲ ਨਹੀਂ, ਹੋਰ ਕਿਸੇ ਨਾਲ ਮੇਰੀ ਗੱਲ ਨਹੀਂ ਹੋਈ। ਨਾ ਹੀ ਮੈਨੂੰ ਕਦੇ ਸੁਖਬੀਰ ਨੇ ਅੱਜ ਤੱਕ, ਇੱਕ ਵਾਰੀ ਉਦੋਂ ਆਇਆ ਮੇਰੇ ਕੋਲੇ ਜਦੋਂ ਅਸੈਂਬਲੀ ਦੀਆਂ ਟਿਕਟਾਂ ਬਣਨੀਆਂ, ਉਹ ਵੀ ਸਿਰਫ ਸੰਗਰੂਰ ਬਾਰੇ ਆਇਆ। ਇੱਕ ਬੰਦੇ ਦਾ ਉਹਨਾਂ ਦਾ ਡਿਊਟੀ ਬਣਦੀ ਸੀ ਕਿ ਉਹ ਮੈਨੂੰ ਸਾਰੇ ਵਰਤਾਰੇ ਨਾਲ ਕੰਮ ਕਰਦੇ, ਤਾਂ ਮੈਨੂੰ ਮੰਨਦੇ ਵੀ ਮੈਨੂੰ ਸਰਪ੍ਰਸਤ ਰੱਖਿਆ।
ਤੇ ਬਿਲਕੁਲ ਕਈਆਂ ਦੇ ਮਨ 'ਚ ਸਵਾਲ ਉਹ ਵੀ, ਕਿਉਂਕਿ ਕੱਲ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ ਪਰਮਿੰਦਰ ਸਿੰਘ ਢੀਂਡਸਾ ਨੂੰ ਲੈ ਕੇ ਵੀ ਸਵਾਲ ਉੱਠੇ, ਕਿਉਂਕਿ ਡੇਰੇ ਦਾ ਮੁੱਦਾ ਫਿਲਹਾਲ ਚੱਲਦਾ ਪਿਆ ਹੈ, ਰਾਮ ਰਹੀਮ ਨੂੰ ਮਾਫੀ ਦਾ। ਪਰਮਿੰਦਰ ਸਿੰਘ ਢੀਂਡਸਾ ਵੀ ਤਾਂ ਡੇਰੇ ਗਏ।
ਨਹੀਂ, ਉਹ ਤਾਂ ਜਾ ਕੇ ਆਏ ਨੇ, ਉਹਨਾਂ ਤਾਂ ਮਾਫੀ ਮੰਗੀ ਹੈ, ਅਕਾਲ ਤਖਤ ਨੇ ਸਜ਼ਾ ਲਾਈ ਹੈ ਉਹਨਾਂ ਨੂੰ।
ਅਗਰ ਸੁਖਬੀਰ ਸਿੰਘ ਬਾਦਲ ਵੀ ਹੁਣ ਮਾਫੀ ਮੰਗਦੇ ਨੇ, ਜੋ ਸਪਸ਼ਟੀਕਰਨ ਉਹਨਾਂ ਨੇ ਦਿੱਤਾ, ਹਾਲਾਂਕਿ ਬੰਦ ਲਿਫਾਫੇ 'ਚ ਹੈ, ਅਗਰ ਸਪਸ਼ਟੀਕਰਨ ਉਹ ਮਾਫੀ ਮੰਗਦੇ ਨੇ, ਉਹਨਾਂ ਨੂੰ ਵੀ ਸਜ਼ਾ ਲੱਗਦੀ ਹੈ, ਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਉਸ ਤਰ੍ਹਾਂ ਮਾਫ ਕਰ ਦਿੱਤਾ ਜਾਏਗਾ ਜਿਸ ਤਰ੍ਹਾਂ ਪਰਮਿੰਦਰ ਸਿੰਘ ਢੀਂਡਸਾ ਨੂੰ ਵੀ ਕਲੀਨ ਚਿੱਟ ਦਿੱਤੀ ਗਈ ਹੈ?
ਇਹ ਤਾਂ ਹੁਣ ਮੈਂ ਅੱਜ ਨਹੀਂ ਕਹਿ ਸਕਦਾ ਜਥੇਦਾਰਾਂ ਨੇ ਕਰਨਾ, ਇਹ ਮੈਂ ਨਹੀਂ ਕਰ ਸਕਦਾ ਕੁਝ ਵੀ।
ਪਰ ਜਦੋਂ ਪਰਮਿੰਦਰ ਸਿੰਘ ਢੀਂਡਸਾ ਡੇਰੇ ਗਏ ਸੀ ਉਦੋਂ ਤੁਸੀਂ ਰੋਕਿਆ ਜਾਂ ਤੁਹਾਡੀ ਗੱਲਬਾਤ ਹੋਈ? ਕਿਉਂਕਿ ਜਿਸ ਬੰਦੇ ਨੂੰ ਗੁਰਮੀਤ ਰਾਮ ਰਹੀਮ ਨੂੰ ਲੈ ਕੇ ਇੰਨਾ ਵਿਰੋਧ ਹੋਵੇ, ਉਸ ਬੰਦੇ ਕੋਲੋਂ ਵੋਟਾਂ ਮੰਗਣ ਜਾ ਰਹੇ। ਬੀਬੀ ਜਗੀਰ ਕੌਰ ਜੀ ਨੇ ਵੀ ਕਿਹਾ ਸੀ ਪਹਿਲਾਂ, ਹਾਲਾਂਕਿ ਹੁਣ ਤਾਂ ਨਹੀਂ, ਪਹਿਲਾਂ ਕਿ ਪਰਮਿੰਦਰ ਸਿੰਘ ਢੀਂਡਸਾ ਡੇਰੇ ਦੀਆਂ ਵੋਟਾਂ ਕਾਰਨ ਜਿੱਤੇ ਨੇ। ਇਹ ਸਵਾਲ ਕੱਲ ਵੀ ਉੱਠੇ, ਸੋ ਤੁਸੀਂ ਰੋਕਿਆ ਨਹੀਂ ਉਸ ਵਕਤ?
ਨਹੀਂ, ਇਹ ਮੇਰਾ ਕੋਈ ਉਹਦੇ ਨਾਲ ਸੰਬੰਧ ਨਹੀਂ। ਮੈਂ ਕਦੇ ਵੀ ਕਿ ਉਹਦੇ ਪੋਲੀਟੀਕਲ ਦਖਲ ਨਹੀਂ ਦਿੱਤਾ ਕਦੇ। ਜੇ ਉਹਨੇ ਪੁੱਛ ਲਿਆ ਕਿਤੇ ਮੈਂ ਉਹਦੀ ਗੱਲ ਕਰ ਲਈ, ਨਹੀਂ ਉਹਨੇ ਮੈਨੂੰ, ਮੈਂ ਉਹਦੇ ਆਪ ਦਖਲ ਕਦੇ ਨਹੀਂ ਦਿੱਤਾ।
ਇਸ ਬਾਬਤ ਕੋਈ ਗੱਲ ਨਹੀਂ ਹੋਈ ਜਦੋਂ ਡੇਰੇ ਤੇ ਵੋਟ ਮੰਗਣ ਗਏ, ਕਿਉਂਕਿ ਇਹ ਵੀ ਤਾਂ ਰੌਲਾ ਫਿਲਹਾਲ ਚੱਲਦਾ।
ਨਾ ਉਹਨੇ ਮੈਨੂੰ ਪੁੱਛਿਆ ਸੀ, ਮੈਂ ਕਿਹਾ ਵੀ ਜਾਓ ਸਜ਼ਾ ਲਵਾਓ, ਜਦ ਅਕਾਲ ਤਖਤ ਤੇ ਜਾਓ ਸਜ਼ਾ ਲਵਾਓ। ਉਹ ਲਵਾਈ ਉਹਨਾਂ ਨੇ ਸਜ਼ਾ।
ਉਸ ਵਕਤ ਨਹੀਂ ਹੋਈ ਜਦੋਂ ਵੋਟਾਂ ਮੰਗਣ ਗਏ ਸੀ। ਖੈਰ, ਹੁਣ ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਰੌਲਾ, ਤੁਸੀਂ ਕਿਹਾ ਕਿ ਅਸੀਂ ਬੁਲਾ ਰਹੇ ਹਾਂ, ਇਜਲਾਸ ਬੁਲਾਇਆ ਜਾਏਗਾ, ਸੁਖਬੀਰ ਸਿੰਘ ਬਾਦਲ ਤਮਾਮ ਲੀਡਰਸ਼ਿਪ ਨੂੰ ਬੁਲਾਇਆ ਜਾਏਗਾ, ਪਰ ਤਮਾਮ ਸਵਾਲ ਤੁਹਾਡੇ ਤੇ ਇਸ ਕਾਰਨ ਵੀ ਕਿ ਸ਼ਾਇਦ ਤੁਸੀਂ ਆਪਣੇ ਬੇਟੇ ਦੀ ਪੋਲਿਟਿਕਸ ਨੂੰ ਬਚਾਉਣ ਦੇ ਲਈ ਇੰਨੀ ਜਦੋਜਹਿਦ ਕਰਦੇ ਵੇਖ ਰਹੇ ਹੋ। akali dal ਵਾਲੇ ਲੀਡਰ ਜਿਨ੍ਹਾਂ ਨੇ ਤੁਹਾਨੂੰ ਕੱਢਿਆ, ਕੱਢਣ ਦਾ ਫੈਸਲਾ ਲਿਆ, ਉਹਨਾਂ ਨੇ ਕਿਹਾ ਕਿ ਅਸੀਂ ਕੌੜਾ ਘੁੱਟ ਭਰ ਰਹੇ ਹਾਂ।
ਨਹੀਂ, ਮੈਨੂੰ ਦੱਸੋ, ਇਹ ਕੋਈ ਮੇਰੇ ਬੇਟੇ ਦਾ ਇਕੱਲੇ ਦਾ ਸਵਾਲ ਹੈ? ਇਹ ਤਾਂ ਪਾਰਟੀ ਨੂੰ ਬਚਾਉਣ ਦਾ ਸਵਾਲ ਹੈ। ਅਸੀਂ ਪਾਰਟੀ ਨੂੰ ਬਚਾਉਣ ਲਈ, ਪਾਰਟੀ ਨੂੰ ਸੁਧਾਰ ਲਿਆਉਣ ਲਈ ਕਰ ਰਹੇ ਹਾਂ। ਮੈਂ ਆਪਦੇ ਬੇਟੇ ਨੂੰ ਬਚਾਉਣ ਲਈ ਥੋੜ੍ਹਾ ਕਰਦੇ ਹਾਂ, ਅਸੀਂ ਪਾਰਟੀ ਨੂੰ ਬਚਾਉਣ ਲਈ ਕਰ ਰਹੇ ਹਾਂ।
ਤੇ ਸਿਰਫ 4 ਮਹੀਨੇ ਅੰਦਰ ਇਹੀ ਗੱਲ ਹੈ ਕਿ ਸੁਖਬੀਰ ਸਿੰਘ ਬਾਦਲ 2024 ਦੀ ਲੋਕ ਸਭਾ ਚੋਣਾਂ 'ਚ ਕੋਈ ਜਿੱਤ ਨਹੀਂ ਦਵਾ ਪਾਏ ਜਾਂ akali dal ਦੇ ਨਾਲ ਮਾੜਾ ਹਸ਼ਰ ਹੋਇਆ, ਇਹੀ ਗੱਲ ਹੈ? ਇਸ ਗੱਲ ਨੂੰ ਲੈ ਕੇ ਫਿਲਹਾਲ ਰੌਲਾ ਚੱਲਦਾ ਪਿਆ।
ਨਹੀਂ, ਹਰ ਵਾਰੀ ਪਹਿਲਾਂ 15 ਜਿੱਤੇ, ਫਿਰ 3 ਜਿੱਤੇ, 3 ਚੋਂ ਵੀ 2 ਆਪਦੀ ਹਿੰਮਤ ਨਾਲ ਜਿੱਤੇ ਨੇ। ਫਿਰ ਹੁਣ ਪਾਰਲੀਮੈਂਟ 'ਚ ਅਸੀਂ 10 ਦੀਆਂ ਜ਼ਬਾਨ ਤੇ ਜ਼ਬਤ ਹੋ ਗਈਆਂ। ਐਦੂੰ ਮਾੜੀ ਹਾਲਤ ਕੀ ਹੋ ਸਕਦੀ ਕਿਸੇ ਪਾਰਟੀ ਦੀ? ਇਸ ਕਰਕੇ ਸੁਧਾਰ ਲਿਆਉਣ ਦੀ ਜ਼ਰੂਰਤ ਪਈ ਗਈ ਤੇ ਅਸੀਂ ਇਸ ਕਰਕੇ ਸੁਧਾਰ ਲਹਿਰ ਚਲਾਈ ਕਿ ਸੁਧਾਰ ਲਿਆਓ, ਕਿਉਂਕਿ ਲੋਕ ਦੁਖੀ ਸੀ।
ਲੋਕ ਬਹੁਤ ਔਖੇ ਹੈ, ਸਿੱਖ ਜਗਤ ਖਾਸ ਕਰਕੇ ਬਹੁਤ।
ਪਰ ਜਦੋਂ ਅਸੀਂ ਕੋਈ ਪ੍ਰੈਸ ਕਾਨਫਰੰਸ ਹੁੰਦੀ ਹੈ, ਕਿਸੇ ਦਾ ਇੰਟਰਵਿਊ ਵੀ ਹੁੰਦਾ ਹੈ, ਤੇ ਨੀਚੇ ਜੋ ਕਮੈਂਟਸ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੋ, ਤੁਹਾਡੇ ਖਿਲਾਫ ਵੀ ਹੁੰਦੇ ਨੇ ਕਿ ਬਈ ਪਹਿਲਾਂ ਤਾਂ ਇਹਨਾਂ ਨੇ ਵਜ਼ੀਰੀਆਂ ਭੁਗਤੀਆਂ, ਪਹਿਲਾਂ ਇਹਨਾਂ ਨੇ ਜੋ ਸਰਕਾਰ ਦੇ ਜੋ ਸੀ ਉਹ ਹਰ ਫਾਇਦੇ ਲਏ ਤੇ ਹੁਣ ਇਹਨਾਂ ਨੂੰ ਯਾਦ ਆ ਰਿਹਾ ਪਾਰਟੀ ਨੂੰ ਸੁਧਾਰਨ ਦੇ। ਤਮਾਮ ਗੱਲਾਂ ਬਾਗੀ ਧੜੇ ਨੂੰ ਲੈ ਕੇ ਵੀ ਉੱਠਦੀਆਂ ਨੇ, ਸਿਰਫ ਤੁਹਾਨੂੰ ਨਹੀਂ, ਜੋ ਬਾਕੀ ਤੁਹਾਡੇ ਨਾਲ ਹੋਰ ਲੀਡਰ।
ਨਹੀਂ ਨਹੀਂ, ਉਹ ਤਾਂ ਮੈਂ ਨਹੀਂ ਕਹਿੰਦਾ। ਮੈਂ ਪਹਿਲਾਂ ਤਾਂ ਇਹ ਦੱਸਾਂ, ਜਿਹੜਾ ਅਸੀਂ ਲਈਆਂ, ਜੋ ਪੋਜੀਸ਼ਨਾਂ ਲਈਆਂ, ਅਸੀਂ ਕੁਰਬਾਨੀਆਂ ਕੀਤੀ, ਅਸੀਂ ਜੇਲ੍ਹਾਂ ਕੱਟੀਆਂ ਸੀ, ਹਰੇਕ ਮੋਰਚੇ 'ਚ ਗਿਆ। ਮੈਨੂੰ ਸੁਖਬੀਰ ਦੱਸੇ ਕਿਸੇ ਮੋਰਚੇ 'ਚ ਗਿਆ ਉਹ? ਸੁਖਬੀਰ ਨੇ ਕੋਈ ਕੁਰਬਾਨੀ ਕੀਤੀ ਹੈ? ਅਸੀਂ ਕਿਹੜੀ ਚੀਜ਼ ਦਾ ਜਦੋਂ ਅਸੀਂ ਲੜਾਈ ਨਹੀਂ ਲੜੀ? ਅਸੀਂ ਤਾਂ ਇੰਨੀਆਂ ਇੰਨੀਆਂ ਜੇਲ੍ਹਾਂ ਵੀ ਕੱਟੀਆਂ ਜਿਹੜੀ ਕਦੇ ਕੋਈ ਸੋਚ ਨਹੀਂ ਸਕਦਾ ਸੀ, ਜਿਹਨੂੰ ਕੋਈ 6 ਮਹੀਨੇ ਮਿਲਣ ਨਹੀਂ ਦਿੱਤਾ ਕਿਸੇ ਨੂੰ। ਇਸ ਕਰਕੇ ਅਸੀਂ ਕੁਰਬਾਨੀਆਂ ਤੋਂ ਬਾਅਦ ਮਿਲੀਆਂ, ਅਸੀਂ ਕਿਸੇ ਤੋਂ ਖੈਰਾਤ ਨਹੀਂ ਲਈ।
ਪ੍ਰਧਾਨ ਕਿਹਦੇ ਵਿੱਚ ਦੇਖਦੇ ਹੋ? ਤੁਹਾਡੇ ਇੰਨਾ ਵੱਡਾ ਸਿਆਸੀ ਤਜਰਬਾ, ਕਿਸੇ ਨੂੰ ਤਾਂ ਤੁਹਾਨੂੰ ਲੱਗਦਾ ਹੋਏਗਾ ਕਿ ਕੌਣ ਪ੍ਰਧਾਨਗੀ ਸੰਭਾਲ ਸਕਦਾ, ਇੰਨੇ ਮੁਸ਼ਕਲ ਵਕਤ 'ਚੋਂ akali dal ਨਿਕਲ ਰਿਹਾ।
ਅੱਜ ਕੋਈ ਨਹੀਂ ਕਿਸੇ ਨੂੰ ਕੁਛ ਨਹੀਂ ਕਹਿ ਸਕਦਾ, ਇਹ ਲੋਕਾਂ ਤੇ ਹੈ, ਡੈਮੋਕ੍ਰੈਟਿਕ ਪਾਰਟੀ ਹੈ, ਇਹ ਜਿਹਨੂੰ ਮਰਜ਼ੀ ਚੁਣੇ ਉਹੀ ਪ੍ਰਧਾਨ ਹੋਏਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਸੁਖਦੇਵ ਸਿੰਘ ਢੀਂਡਸਾ ਕਹਿੰਦੇ ਮੈਂ ਸਾਬਕਾ ਅਕਾਲੀ ਲੀਡਰ ਨਹੀਂ ਹਾਂ, ਮੈਂ ਹਮੇਸ਼ਾ ਤੋਂ ਹੀ ਅਕਾਲੀ ਰਿਹਾ ਤੇ ਅਕਾਲੀ ਰਹਾਂਗਾ। ਤੇ ਇਸ ਨਾਲ ਉਹ ਕਹਿ ਰਹੇ ਨੇ ਕਿ ਹਾਂ, ਹੁਣ ਨਵੇਂ ਪ੍ਰਧਾਨ ਦੀ ਜ਼ਰੂਰਤ ਹੈ। ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਸਵਾਲ ਹੈ। ਹੁਣ ਦੇਖਣਾ ਹੋਵੇਗਾ ਇਹ ਜਿਹੜਾ ਰੌਲਾ ਚੱਲ ਰਿਹਾ ਹੈ ਕਿੱਥੇ ਜਾ ਕੇ ਮੁੱਕੇਗਾ। ਕੈਮਰਾ ਪਰਸਨ ਚਾਂਦੀ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak.